ਵਾਹਿਗੁਰੂ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਕੀ ਕਹਿਣੇ ਨੇ? ਬਰਸੀ ਹੈ ਜੀ ਬਾਬਾ ਜੀ।
ਆਏ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਨੇ ਇੱਥੇ ਜੰਗਲਾਂ 'ਚ ਮੰਗਲ ਲਾਏ। ਇੱਥੇ ਪਹਿਲਾਂ ਜੰਗਲ ਹੁੰਦੇ ਸੀ ਤੇ ਇੱਥੇ ਗੱਡੀ ਵੀ ਨਹੀਂ ਸੀ ਰੇਲ ਖੜ੍ਹਦੀ। ਰੇਲ ਖੜ੍ਹਨ ਲੱਗ ਗਈ ਤਾਂ ਉੱਥੋਂ ਵਾਲੇ ਆਏ ਬੰਦੇ, ਉਹਨਾਂ ਨੇ ਆ ਕੇ ਪੁੱਛਿਆ ਮਹਾਂਪੁਰਸ਼ਾਂ ਨੂੰ। ਮਹਾਂਪੁਰਸ਼ ਕਹਿੰਦੇ ਹੁਣ ਤਾਂ ਖੜ੍ਹਿਆ ਕਰੇਗੀ, ਸਟੇਸ਼ਨ ਬਣਿਆ। ਇੱਥੇ ਬਾਬਾ ਜੀ ਦੀ ਬਰਸੀ ਇਕਿਆਸੀਵੀਂ ਬਰਸੀ, ਦੋ ਹਜ਼ਾਰ ਨਾ ਇਕਿਆਸੀਵੀਂ ਬਰਸੀ ਹੈ ਬਾਬਾ ਜੀ ਦੀ।
ਹਾਂਜੀ, ਇਕਿਆਸੀ।
ਤੇ ਇਸ ਲਈ ਬਾਬਾ ਨੰਦ ਸਿੰਘ ਜੀ ਮਹਾਰਾਜ ਕਿਉਂ ਲੱਖਾਂ ਦੁਨੀਆ ਇੱਥੇ ਮੰਨਦੀ ਹੈ, ਕਿਉਂ ਲੱਖਾਂ ਦੁਨੀਆ ਆਉਂਦੀ ਹੈ? ਬਾਬਾ ਨੰਦ ਸਿੰਘ ਜੀ ਮਹਾਰਾਜ ਨੇ ਬਹੁਤ ਭਾਰੀ ਤਪੱਸਿਆ ਕੀਤੀ, ਗੁਰੂ ਗ੍ਰੰਥ ਸਾਹਿਬ ਨੂੰ ਰਿਝਾਇਆ, ਅਰਦਾਸਾਂ ਜੋਦੜੀਆਂ ਕਰਕੇ ਗੁਰੂ ਨਾਨਕ ਸਾਹਿਬ ਨੂੰ ਪ੍ਰਗਟ ਕੀਤਾ। ਫਿਰ ਗੁਰੂ ਨਾਨਕ ਦੇ ਨਾਂ 'ਤੇ ਇਹ ਨਾਨਕਸਰ ਗੁਰਦੁਆਰਾ ਰੱਖਿਆ। ਅੱਜ ਦੁ- ਦੁਨੀਆ ਨੂੰ ਬਹੁਤ ਇਹ ਚੀਜ਼ ਦਾ ਚਾਅ, ਪਿਆਰ। ਇਹ ਸ਼ੁਰੂਆਤ ਕਿਹਨੇ ਕੀਤੀ ਸੀ? ਧੰਨ ਧੰਨ ਬਾਬਾ ਈਸਰ ਸਿੰਘ ਜੀ ਮਹਾਰਾਜ ਨੇ ਬਰਸੀ ਦੀ। ਤੇ ਇਸ ਤਰ੍ਹਾਂ ਉਦੋਂ ਤੋਂ ਲੈ ਕੇ ਬਰਸੀ ਦੇ ਸਮਾਗਮ ਚੱਲਦੇ ਆ। ਸਾਰੇ ਮਹਾਂਪੁਰਸ਼ ਬਹੁਤ ਪਿਆਰ ਸਤਿਕਾਰ ਦੇ ਨਾਲ ਡਿਊਟੀਆਂ ਨਿਭਾਉਂਦੇ ਆ। ਬਹੁਤ ਹੀ ਪੰਦਰਾਂ ਸੋਲਾਂ ਸੌ ਪਾਠੀ ਸਿੰਘ ਆਉਂਦਾ, ਫ੍ਰੀ ਸੇਵਾ ਸਾਰਿਆਂ ਦੀ, ਕੋਈ ਇੱਥੇ ਪੈਸਾ ਨਹੀਂ ਲੈਂਦੇ, ਕੁਛ ਨਹੀਂ। ਉਹ ਵਿਚਾਰੇ ਪੰਜ ਦਿਨ ਕੰਮ ਛੱਡ ਕੇ, ਉਹਨਾਂ ਨੂੰ ਸਿਰਫ ਵਰਦੀ ਮਿਲਦੀ ਹੈ, ਜਿਹੜੇ ਸੰਗੀ ਸਾਥੀ ਵਰਦੀਆਂ ਲੈ ਕੇ ਆਉਂਦੇ ਆ। ਤੇ ਇਸ ਤਰ੍ਹਾਂ ਭਾਈ ਇਹ ਸਮਾਗਮ ਚੱਲਦਾ, ਜਿਵੇਂ ਅਬਜਲ ਨੀਂਵ ਧਰੀ ਗੁਰੂ ਨਾਨਕ, ਨਿਤ ਨਿਤ ਚੜ੍ਹੇ ਸਬਾਈ, ਨਿਤ ਚੜ੍ਹੇ ਸਵਾਇਆ ਨਾਨਕ ਹੋਤ ਨਾ ਘਾਟ। ਇਸ ਤਰ੍ਹਾਂ ਭਾਈ ਇੱਥੇ ਨਿਤਨੇਮ, ਸੁਬਾਹ ਸ਼ਾਮ ਕਥਾ ਕੀਰਤਨ, ਬਹੁਤ ਵੱਡੇ ਪ੍ਰਬੰਧ ਚੱਲਦੇ ਆ। ਤੇ ਅਸੀਂ ਇਸ ਚੀਜ਼ 'ਤੇ ਸਾਰੀਆਂ ਸਿੱਖ ਸੰਗਤਾਂ ਨੂੰ, ਬਾਹਰ ਅੰਦਰ ਆਉਣ ਜਾਣ ਵਾਲੀਆਂ ਨੂੰ, ਬਾਹਰਲੇ ਮੁਲਕਾਂ ਤੋਂ ਸਭ ਨੂੰ ਇਸ ਸਮਾਗਮ 'ਤੇ ਵਧਾਈ ਦਿੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਇੱਕ ਹੈਗਾ ਜੀ ਬਾਬਾ ਨੰਦ ਸਿੰਘ ਜੀ ਦਾ ਵੱਡਾ ਜਿਹੜਾ ਸਭ ਤੋਂ ਫਰਮਾਨ ਆ, ਉਹਨਾਂ ਨੇ ਆਪਦੇ ਹੀ ਨਾਂ ਤੇ ਸਥਾਨ ਦਾ ਨਾਮ ਹੀ ਨਹੀਂ ਰੱਖਿਆ ਜੀ, ਉਹਨਾਂ ਨੇ ਬਾਬਾ ਗੁਰੂ ਨਾਨਕ ਦੇਵ ਜੀ ਦੇ ਨਾਂ ਤੇ ਸਥਾਨ ਦਾ ਨਾਂ ਰੱਖਿਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਜੀ?
ਹਾਂ, ਉਹਨਾਂ ਦਾ ਹੁਕਮ ਸੀਗਾ ਵੀ ਨਾ ਅਸੀਂ ਇੱਥੇ ਕੋਈ ਟਰਸਟ ਬਣਾਉਣਾ, ਨਾ ਅਸੀਂ ਕੋਈ ਕਮੇਟੀ ਬਣਾਉਣੀ ਹੈ, ਇਹ ਭਗਤੀ ਮਾਰਗ ਹੈ।
ਅੱਛਾ ਬਾਬਾ ਜੀ, ਮੈਂ ਇੱਕ ਤੁਹਾਨੂੰ ਹੋਰ ਪੁੱਛਣਾ ਚਾਹੁੰਦਾ, ਜੋ ਕਿ ਇੱਥੇ ਦੀ ਪਰੰਪਰਾ, ਇੱਥੇ ਕੋਈ ਪੈਸਾ ਤਾਂ ਚੜ੍ਹਦਾ ਹੀ ਨਹੀਂਗਾ ਜੀ। ਇੱਥੇ ਪੈਸਾ ਪ੍ਰਸ਼ਾਦ ਜੋ ਹੈ, ਇਹ ਫਲ ਦੇ ਪ੍ਰਸ਼ਾਦ ਚੜ੍ਹਦਾ, ਜੋ ਕਿ ਮਿਸਰੀ ਦਾ ਪ੍ਰਸ਼ਾਦ ਚੜ੍ਹਦਾ। ਹਾਂਜੀ ਬਾਬਾ ਜੀ, ਇਹਦੇ ਬਾਰੇ ਕਹਿਣਾ ਚਾਹੁੰਦੇ?
ਇਹਦੇ ਬਾਰੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਬਾਬਾ ਜੀ ਦਾ ਹੁਕਮ ਸੀ ਭਾਈ ਇੱਥੇ ਗੋਲਕ ਨਹੀਂ ਲੱਗੇਗੀ। ਇੱਥੇ ਇਹ ਨਹੀਂ ਵੀ ਲੱਖਾਂ ਦੁਨੀਆ ਆਉਂਦੀ ਹੈ ਵੀ ਇੱਥੇ ਕੰਮ ਜਿਹੜਾ ਹੁੰਦਾ ਹੈ ਇਹ ਪੈਸੇ ਤੋਂ ਬਗੈਰ। ਲੋਕ ਆਉਂਦੇ ਆ, ਸਾਡੇ ਕੋਲੇ ਮਿਲਦੇ ਆ, ਜ਼ਿੰਮੇਦਾਰ ਮਹਾਂਪੁਰਸ਼ਾਂ ਨੂੰ ਮਿਲਦੇ ਆ, ਉਹ ਉਹਨਾਂ ਕੋਲੇ ਆ ਕੇ ਪੁੱਛਦੇ ਆ, ਮਹਾਰਾਜ ਮਹਾਂਪੁਰਸ਼ੋ ਕੀ ਸੇਵਾ ਕਰੀਏ, ਦੱਸੋ, ਸਾਡੀ ਕੋਈ ਡਿਊਟੀ ਲਾਓ। ਜੋ ਮਹਾਂਪੁਰਸ਼ ਡਿਊਟੀ ਲਾ ਦਿੰਦੇ ਆ, ਉਹ ਸੇਵਾ ਕਰ ਜਾਂਦੇ।
ਵਾਹਿਗੁਰੂ ਕਾ ਖਾਲਸਾ।